ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਕਹੋਗੇ ਤਾਂ ਸਹੀ ਕਿ ਇੰਨੇ ਦਿਨਾਂ ਬਾਅਦ ਤੂੰ ਇਹ ਮੁੱਦਾ ਕਿਉਂ ਲੈ ਕੇ ਆਇਆ, ਪਰ ਇਹ ਵੀ ਅਤੀ ਜ਼ਰੂਰੀ ਸੀਗਾ ਗੱਲਬਾਤ ਕਰਨੀ। ਤੇ ਜਿਹੜਾ ਇਹ ਮੁੱਦਾ ਹੈਗਾ, ਜਿਹੜੀ ਇਹ ਗੱਲਬਾਤ ਹੈ, ਗੱਲਬਾਤ ਕਰਾਂਗੇ ਦਲਜੀਤ ਸਿੰਘ ਦੁਸਾਂਝ ਬਾਰੇ। ਬਹੁਤ ਹੀ ਮੈਂ ਸੋਚ ਸਮਝ ਕੇ ਇਹ ਗੱਲ ਕਰਨ ਲੱਗਿਆ, ਜ਼ਰੂਰ ਵੀਡੀਓ ਨੂੰ ਅੰਤ ਤੱਕ ਸੁਣਿਓ। ਦਲਜੀਤ ਸਿੰਘ ਦੁਸਾਂਝ ਜਿਹੜਾ ਹੈਗਾ, ਉਹ ਅੰਬਾਨੀਆਂ ਦੇ ਵਿਆਹ ਦੇ ਵਿੱਚ ਗਿਆ ਸੀਗਾ, ਉਹਨੇ ਆਪਣਾ ਪ੍ਰੋਗਰਾਮ ਲਾਇਆ ਤੇ ਉਹ ਪ੍ਰੋਗਰਾਮ ਬਾਰੇ ਆਪਾਂ ਕੀ ਸੋਚਦੇ ਹਾਂ, ਇਹਦੇ ਤੇ ਵਿਚਾਰ ਕਰਾਂਗੇ। ਤੇ ਲੇਕਿਨ ਉਹ ਪ੍ਰੋਗਰਾਮ ਦਲਜੀਤ ਸਿੰਘ ਦੁਸਾਂਝ ਦਾ ਵਿਸ਼ੇਸ਼ ਕਿਉਂ ਆਗਾ, ਉਹਦੀ ਗੱਲ ਕਰਨੀ ਕਿਉਂ ਪਈ ਹੈਗੀ ਦੋਸਤੋ, ਇਹਦੇ ਬਾਰੇ ਡਿਸਕਸ ਕਰਾਂਗੇ। ਤੇ ਇਹਦੇ 'ਚ ਆਪਾਂ ਇਹ ਵੀ ਗੱਲ ਕਰਾਂਗੇ ਕਿ ਦਲਜੀਤ ਸਿੰਘ ਦੁਸਾਂਝ ਦੇ ਪ੍ਰੋਗਰਾਮ ਲਾਉਣ ਦੇ ਨਾਲ ਜਿਹੜੇ ਸਿੱਖਾਂ ਦੇ ਵਿਰੋਧੀ ਨੇ, ਜਿਹੜੇ ਚੌਵੀ ਘੰਟੇ ਸਿੱਖਾਂ ਨੂੰ ਨਿੰਦਣ ਤੇ ਲੱਗੇ ਰਹਿੰਦੇ ਨੇ, ਉਹਨਾਂ ਦੇ ਜਿਹੜੇ ਮਤਲਬ ਚਲੂਣੇ ਕਿਉਂ ਲੜਨ ਲੱਗੇ ਦੋਸਤੋ, ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ। ਕਿਉਂਕਿ ਦਲਜੀਤ ਸਿੰਘ ਦੁਸਾਂਝ ਦੀ ਜਿਹੜੀ ਮੈਂ ਹੁਣ ਗੱਲ ਕਰਨ ਲੱਗਿਆਂਗਾ, ਇਹ ਮੈਂ ਉਹਦੇ ਪ੍ਰੋਫੈਸ਼ਨਲ ਬਾਰੇ ਗੱਲ ਕਰੂੰਗਾ ਤੇ ਜਾਂ ਮੈਂ ਉਹਦੀ ਇਹਦੇ 'ਚ ਮੈਂ ਆਪਣੀ ਕੋਈ ਕੌਮ ਵਾਲੀ ਗੱਲ ਦੇ ਪ੍ਰਤੀ ਨਹੀਂ, ਲੇਕਿਨ ਮੈਂ ਇਹਨੂੰ ਆਪਣੇ ਇੱਕ ਉਹ ਪੰਜਾਬੀ ਨੌਜਵਾਨ, ਇੱਕ ਪੰਜਾਬ ਦੇ ਨੌਜਵਾਨ ਬੱਚੇ ਤੇ ਸਿੱਖ ਦਾ ਚਿਹਰਾ ਮੋਹਰਾ, ਜਿਹੜਾ ਪੱਗ ਵਾਲਾ ਉਹ ਕਲਾਕਾਰ ਆ, ਉਹਦੇ ਬਾਰੇ ਗੱਲਬਾਤ ਕਰੂੰਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦਲਜੀਤ ਸਿੰਘ ਦੁਸਾਂਝ ਜਿਹੜਾ ਮੈਂ ਤੁਹਾਨੂੰ ਪਹਿਲਾਂ ਹੀ ਕਿਹਾਗਾ ਭੂਮਿਕਾ ਦੇ ਵਿੱਚ ਕਿ ਤੁਸੀਂ ਕਹੋਗੇ ਇੰਨੇ ਦਿਨਾਂ ਬਾਅਦ ਕਾਹਦੇ ਲਈ ਕੀ ਲੋੜ ਪੈ ਗਈ। ਦੋਸਤੋ, ਲੋੜ ਇਸ ਕਰਕੇ ਪੈ ਗਈ ਕਿ ਦਲਜੀਤ ਸਿੰਘ ਦੁਸਾਂਝ, ਮੈਂ ਤਾਂ ਕਿਉਂਕਿ ਅੰਬਾਨੀਆਂ ਦਾ ਕੋਈ ਪ੍ਰੋਗਰਾਮ ਦੇਖਿਆ ਨਹੀਂ ਹੈਗਾ, ਬੜੇ ਲੋਕਾਂ ਨੇ ਉਹਦੇ ਤੇ ਵੀਡੀਓ ਕੋਈ ਕਿਸੇ ਨੇ ਕਿਵੇਂ ਪਾਈ, ਕਿਸੇ ਨੇ ਕਿਵੇਂ ਪਾਈ ਜੀ, ਮਤਲਬ ਅਮੀਰ ਆਏ ਸੀ ਫਲਾਨਾ ਤੇ ਆਪਾਂ ਨੇ ਉਹਨਾਂ ਦਾ ਨਹੀਂ ਦੇਖਿਆ ਕਿਉਂਕਿ ਆਪਣੇ ਨਾਲ ਤਾਲੁਕਾਤ ਹੀ ਨਹੀਂ। ਪਰ ਦਲਜੀਤ ਦਾ ਜਿਹੜਾ ਪ੍ਰੋਗਰਾਮ ਸੀਗਾ, ਉਹਦੀਆਂ ਕੁਝ ਰੀਲਾਂ ਜਿਹੜੀਆਂ ਸੀਗੀਆਂ ਉਹ ਮਤਲਬ ਤੁਹਾਨੂੰ ਉਹ ਕਰ ਰਹੀਆਂ ਸੀਗੀਆਂ, ਜਿਸ ਕਾਰਨ ਕਰਕੇ ਫਿਰ ਮੈਂ ਥੋੜਾ ਜਿਹਾ ਉਹਦੇ ਤੇ ਸਰਚ ਕੀਤਾ। ਦੋਸਤੋ, ਜਿਹੜਾ ਦਲਜੀਤ ਦਾ ਪ੍ਰੋਗਰਾਮ ਸੀਗਾ, ਦਲਜੀਤ ਦੇ ਪ੍ਰੋਗਰਾਮ ਨੇ ਇੱਕ ਗੱਲ ਸ਼ੋਅ ਕੀਤੀ ਕਿ ਉਹਦੇ ਸਾਰੇ ਲੋਕ ਹੀ ਦੀਵਾਨੇ ਸੀ ਉੱਥੇ, ਉਹਦੇ ਸਾਰੇ ਲੋਕ ਹੀ ਦੀਵਾਨੇ ਹੋਏ ਹੋਏ ਸੀਗੇ, ਸਮੇਤ ਅੰਬਾਨੀ ਦੀ ਘਰ ਵਾਲੀ ਪਤਨੀ ਤੇ ਅੰਬਾਨੀਆਂ ਦਾ ਮੁੰਡਾ ਜਿਹੜਾ ਹੈਗਾ, ਤੇ ਉਹ ਸਾਰਾ ਤੇ ਉਹ ਜੋੜਾ ਜਿਹੜਾ ਸੀਗਾ ਉਹ ਨੱਚ ਟੱਪ ਰਹੇ ਸੀਗੇ, ਪਾਗਲ ਹੋਏ ਹੋਏ ਸੀਗੇ, ਜਿਹੜੇ ਮਤਲਬ ਉਹਨਾਂ ਦੀ ਜੋ ਹਾਲਾਤ ਦੇ। ਬਾਕੀ ਉੱਥੇ ਸਾਰਾ ਸਾਹਮਣੇ ਬਾਲੀਵੁੱਡ, ਹਾਲੀਵੁੱਡ, ਦੁਨੀਆ ਦੇ ਸਭ ਤੋਂ ਅਮੀਰ ਲੋਕ, ਸਭ ਤੋਂ ਵੱਡੇ ਲੋਕ ਜਿਹੜੇ ਆਪਦੇ ਆਪ ਨੂੰ ਕਹਾਉਂਦੇ ਨੇ ਪੈਸਿਆਂ ਦੇ ਨਜ਼ਰੀਏ ਤੋਂ, ਆਪਾਂ ਦਾ ਮਤਲਬ ਪੈਸੇ ਨਾਲ ਕਿਸੇ ਨੂੰ ਵੱਡਾ ਛੋਟਾ ਨਹੀਂ ਮੰਨਦੇ, ਪਰ ਜੋ ਦੇ ਲੋਕ ਦੇਖਦੇ ਨੇ ਪੈਸੇ ਦੇ ਨਜ਼ਰੀਏ ਤੋਂ ਵੱਡੇ ਜਿਹੜੇ ਆਪਣੇ ਆਪ ਨੂੰ, ਉਹ ਸਾਰੇ ਉੱਥੇ ਹਾਜ਼ਰ ਸੀਗੇ। ਔਰ ਸਾਰੇ ਦਾ ਸਾਰਾ ਜਿਹੜਾ ਮਤਲਬ ਜਿਵੇਂ ਆਪਾਂ ਕਹਿੰਦੇ ਆ ਨਾ ਕਿ ਜਿਹੜਾ ਸਿੱਖਾਂ ਨੂੰ ਦੇਖਣਾ ਪਸੰਦ ਨਹੀਂ ਕਰਦੇ ਜਿਹੜੇ ਲੋਕ, ਉਹ ਵੀ ਉੱਥੇ ਆਏ ਹੋਏ ਸੀਗੇ। ਸਾਰੇ ਜਿਹੜੇ ਦਲਜੀਤ ਦੇ ਪ੍ਰੋਗਰਾਮ ਦੇ ਦੀਵਾਨੇ ਹੋਏ ਹੋਏ ਸੀਗੇ, ਨੱਚ ਰਹੇ ਸੀਗੇ, ਉਹਨੂੰ ਦੇਖ ਕੇ ਖੁਸ਼ ਹੋ ਰਹੇ ਸੀਗੇ। ਸਭ ਤੋਂ ਵੱਡੀ ਗੱਲ ਦੋਸਤੋ ਜਿਹੜੀ ਸੀਗੀ ਉਹ ਇਹ ਕਿ ਦਲਜੀਤ ਦੋਸਾਂਝ ਹੈ ਜਿਹੜਾ, ਉਹ ਦੁਸਾਂਝ ਪਿੰਡ ਦੇ ਵਿੱਚੋਂ ਉੱਠਿਆ ਹੋਇਆ ਇੱਕ ਕਿਸਾਨਾਂ ਦਾ ਮੁੰਡਾ ਹੈਗਾ, ਜਿਹੜਾ ਕਿ ਆਪਣੇ ਮੁੱਢ ਤੋਂ ਉਹਨੇ ਆਪਣੇ ਸਿਰ ਦੇ ਉੱਪਰੋਂ ਪੱਗ ਨਹੀਂ ਲਾਹੀ ਹੈਗੀ, ਉਹਨੇ ਪੱਗ ਦੇ ਨਾਲ ਹੀ ਆਪਣਾ ਪਰਫਾਰਮ ਕੀਤਾਗਾ ਤੇ ਉਹਨੇ ਪੱਗ ਦੇ ਨਾਲ ਹੀ ਲੋਕਾਂ ਨੂੰ ਆਪਣੇ ਦੀਵਾਨੇ ਬਣਾਇਆ। ਹੁਣ ਮੈਂ ਗੱਲ ਕਰੂੰਗਾ ਉਹ ਪਾਗਲ ਲੜਕੀ ਜਿਹੜੀ ਕੰਗਨਾ ਰਣੌਤ ਹੈਗੀ, ਉਹਨੇ ਇਹਨੂੰ ਕਿਸੇ ਸਮੇਂ ਖਾਲਿਸਤਾਨੀ ਕਿਹਾ ਸੀਗਾ, ਉਹਨੇ ਕਿਸੇ ਸਮੇਂ ਦਲਜੀਤ ਨੂੰ ਖਾਲਿਸਤਾਨੀ ਕਿਹਾ ਸੀ ਕਿਸਾਨ ਅੰਦੋਲਨ ਵੇਲੇ। ਹੁਣ ਦੋਸਤੋ ਜਿਹਨੂੰ ਉਹਨੇ ਖਾਲਿਸਤਾਨੀ ਕਹਿ ਕੇ ਦੇਸ਼ ਤੇ ਦੁਨੀਆ ਦੇ ਵਿੱਚ ਭੰਡਣ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਖਾਲਿਸਤਾਨੀ ਕੋਈ ਦੋਸਤੋ ਮੈਂ ਕਈ ਮੈਨੂੰ ਕਹਿੰਦੇ ਨੇ ਤੁਸੀਂ ਖਾਲਿਸਤਾਨੀ ਨੂੰ ਮਤਲਬ ਇਹ ਕਿ ਕੋਈ ਖਾਲਿਸਤਾਨੀ ਮਤਲਬ ਮਾੜੀ ਗੱਲ ਹੈ? ਨਹੀਂ ਦੋਸਤੋ, ਕੋਈ ਮਾੜੀ ਗੱਲ ਨਹੀਂ ਹੈਗੀ। ਉਹਨਾਂ ਮੁਤਾਬਕ ਮੈਂ ਉਹਨਾਂ ਦੇ ਨਜ਼ਰੀਏ ਤੋਂ ਗੱਲ ਕਰਦਾ ਹੁੰਨਾ ਕਿ ਉਹ ਲੋਕ ਆਪਣੇ ਜਾਣੇ ਸਿੱਖਾਂ ਨੂੰ ਸਿੱਖਾਂ ਨੂੰ ਨਫ਼ਰਤ ਦੇ ਨਾਲ ਦੇਖਣ ਦੀ ਖਾਤਰ, ਕਿਉਂਕਿ ਜਿਹੜੇ ਦੇਸ਼ ਦੇ ਲੋਕ ਬਾਕੀ ਨੇ ਉਹ ਸਮਝਦੇ ਨੇ ਕਿ ਜਿਹੜੇ ਖਾਲਿਸਤਾਨੀ ਦੇਸ਼ ਨੂੰ ਵੰਡਣਾ ਚਾਹੁੰਦੇ ਨੇ। ਉਹਨਾਂ ਦੇ ਨਜ਼ਰੀਏ ਤੋਂ ਮੈਂ ਗੱਲ ਕਰਦਾ ਹੁੰਨਾ, ਉਹਨਾਂ ਨੇ ਦਲਜੀਤ ਨੂੰ ਭਾਰਤ ਦੇ ਲੋਕਾਂ ਦੇ ਵਿੱਚ ਇਸ ਤਰ੍ਹਾਂ ਭੰਡਣ ਦੀ ਕੋਸ਼ਿਸ਼ ਕੀਤੀ ਸੀ ਕਿ ਇਹ ਖਾਲਿਸਤਾਨੀ ਆ। ਪਰ ਦੋਸਤੋ ਉਹਨਾਂ ਲੋਕਾਂ ਦੇ ਵਿੱਚ ਹੀ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਭੰਡਣ ਦੀ ਕੋਸ਼ਿਸ਼ ਕੀਤੀ ਸੀ ਕੰਗਣਾ ਵਰਗੀਆਂ ਨੇ, ਉਹਨਾਂ ਲੋਕਾਂ ਨੇ ਹੀ ਦਲਜੀਤ ਨੂੰ ਆਪਣਾ ਇੱਕ ਤਰ੍ਹਾਂ ਦਾ ਮੈਂ ਕਹਿ ਸਕਦਾ ਕਿ ਹੀਰੋ ਮੰਨਿਆ ਤੇ ਦਲਜੀਤ ਦੇ ਪ੍ਰੋਗਰਾਮ ਦੇ ਉੱਪਰ ਹੀ ਸਾਰਿਆਂ ਨੇ ਭੰਗੜੇ ਪਾਏ। ਕੋਈ ਉੱਥੇ ਜਿੰਨੇ ਬਾਕੀ ਕਲਾਕਾਰ ਆਏ ਸੀਗੇ ਵੱਡੇ ਤੋਂ ਵੱਡੇ, ਸ਼ਾਹਰੁਖ ਖਾਨ, ਸਲਮਾਨ ਜਾਂ ਜਿੰਨੇ ਅਮਿਤਾਭ ਬੱਚਨ ਵਰਗੇ, ਸਭ ਬੈਠੇ ਮੂਹਰੇ ਦੇਖਦੇ ਸੀਗੇ। ਕਰੀਨਾ ਵਰਗੀਆਂ ਮਤਲਬ ਉਹਦੇ ਮੂਹਰੇ ਨੱਚਦੀਆਂ ਫਿਰਦੀਆਂ ਸੀਗੀਆਂ। ਮਤਲਬ ਕਹਿਣ ਦਾ ਭਾਵ ਇਹ ਆ ਕਿ ਆਪਣੇ ਇੱਕ ਕਿਸਾਨਾਂ ਦੇ ਮੁੰਡੇ ਨੇ, ਪਗੜੀ ਵਾਲੇ ਨੌਜਵਾਨ ਨੇ, ਜਿਹਨੂੰ ਇਹਨਾਂ ਨੇ ਖਾਲਿਸਤਾਨੀ ਕਹਿ ਕੇ ਮਤਲਬ ਆਪਦੇ ਜਾਣੇ ਉਹਦਾ ਉਹਨੂੰ ਨੀਵਾਂ ਦਿਖਾਉਣ ਦੀ, ਉਹਨਾਂ ਦੇ ਮੁਤਾਬਕ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਉਹਨਾਂ ਲੋਕਾਂ ਨੇ ਉਹਨੂੰ ਸਿਰ ਦੇ ਉੱਪਰ ਬਿਠਾਇਆ ਔਰ ਦਲਜੀਤ ਨੇ ਆਪਣਾ ਪਰਫਾਰਮ ਕਰਕੇ ਇਹ ਸਾਬਤ ਕੀਤਾ। ਅਗਲੀ ਗੱਲ ਦੋਸਤੋ, ਜਿਹੜੇ ਲੋਕ ਸਾਨੂੰ ਕਹਿੰਦੇ ਨੇ ਇਹ ਜੀ ਵੱਡੇ ਟਰੈਕਟਰ ਕਿਉਂ ਲਈ ਫਿਰਦੇ ਨੇ, ਇਹ ਜੀ ਵੱਡੀਆਂ ਕਾਰਾਂ ਕਿਉਂ ਲਈ ਫਿਰਦੇ ਨੇ, ਮੈਂ ਇਹਨਾਂ ਨੂੰ ਕਹਿਣਾ ਹੁੰਦਾ ਕਿ ਅਸੀਂ ਤਾਂ ਸਾਡੇ ਤਾਂ ਮੁੰਡੇ ਜਹਾਜ਼ਾਂ ਹੈਲੀਕਾਪਟਰ ਦੇ ਉੱਪਰ ਜਾਪਾਨ ਤੋਂ ਆਪਣਾ ਹੈਲੀਕਾਪਟਰ ਆਪਣੀ ਮੋਟਰ ਤੇ ਉਤਾਰਦੇ ਨੇ ਲਿਆ ਕੇ। ਤੁਸੀਂ ਕਿੱਥੇ ਗੱਲਾਂ ਕਰਦੇ ਹੋ ਸਾਡੀਆਂ? ਸਾਡਾ ਇੱਕ ਇੱਕ ਬੰਦਾ, ਸਾਡਾ ਇੱਕ ਇੱਕ ਸਿੱਖ ਲੱਖਾਂ ਹਜ਼ਾਰਾਂ ਕਰੋੜ ਡਾਲਰ ਇੱਕ ਗੁਰਦੁਆਰਾ ਸਾਹਿਬ ਨੂੰ ਮਤਲਬ ਦਾਨ ਕਰਦਾ ਹੈ। ਕਿੱਥੋਂ ਮੁਕਾਬਲਾ ਕਰੋਗੇ? ਦਲਜੀਤ ਸਿੰਘ ਦੁਸਾਂਝ ਆਪਣੇ ਜੈਟ ਦੇ ਉੱਪਰ ਆਇਆ। ਉਹ ਸਰਦਾਰ ਜੱਟ ਜਦੋਂ ਆਪਣੇ ਜੈਟ ਤੇ ਆ ਕੇ ਆਪਣੀ ਟੌਰ ਦੇ ਨਾਲ, ਆਪਣੀ ਸਰਦਾਰੀ ਟੌਰ ਦੇ ਨਾਲ ਪਰਫਾਰਮ ਕਰਦਾ, ਤਾਂ ਦੋਸਤੋ ਸਾਨੂੰ ਉਹਨੂੰ ਐਪਰੀਸ਼ੀਏਟ ਕਰਨਾ ਬਣਦਾ ਗਾ। ਦੇਖੋ, ਆਪਾਂ ਕੱਲੀ ਹਰੇਕ ਗੱਲ ਨੂੰ ਆਪਣੇ ਨਜ਼ਰੀਏ ਤੋਂ ਦੇਖ ਕੇ ਹੀ ਆਪਾਂ ਉਹ ਨਾ ਕਰਿਆ ਕਰੋ, ਆਪਾਂ ਥੋੜੀ ਵੱਡੇ ਦਿਲ ਦੇ ਨਾਲ ਦੇਖ ਕੇ ਇਸ ਗੱਲ ਨੂੰ ਕਰਿਆ ਕਰੋ। ਉਹ ਆਪਣਾ ਹੀ ਬੱਚਾ ਹੈਗਾ, ਕਿਸਾਨਾਂ ਦਾ ਹੀ ਲੜਕਾ ਮੈਂ ਕਹਿੰਦਾ, ਕਿਉਂਕਿ ਦੇਖੋ ਅਗਲੇ ਦਾ ਹਰੇਕ ਦਾ ਆਪੋ ਆਪਦਾ ਕੰਮ ਹੈ। ਹੁਣ ਆਪਾਂ ਇੱਥੇ ਬੋਲਦੇ ਆ, ਆਪਣਾ ਕੰਮ ਹੈ, ਆਪਣਾ ਬਿਜ਼ਨਸ ਕਰਦੇ ਆ, ਆਪਣਾ ਪ੍ਰਾਪਰਟੀ ਦਾ, ਰੀਅਲ ਸਟੇਟ ਦਾ, ਇਹ ਆ ਉਹ ਆ, ਆਪਣੇ ਕੰਮ ਨੇ, ਕਿਸਾਨੀ ਦਾ ਆਪਣਾ, ਯਾਰ ਉਹ ਉਹਦਾ ਕੰਮ ਹੈਗਾ ਗਾਉਣਾ, ਉਹਦਾ ਇੱਕ ਕਿੱਤਾ ਹੈਗਾ, ਉਹ ਉਹ ਕਿੱਤਾ ਕਰਦਾ ਆਪਣਾ। ਆਪਾਂ ਹੁਣ ਕਈ ਵਾਰੀ ਕਹਿੰਦੇ ਆ ਕਿ ਮਤਲਬ ਕੋਈ ਬੰਦਾ ਜਿਹੜਾ ਹੈਗਾ ਕਿੱਤਾ ਛੱਡ ਕੇ ਮਤਲਬ ਜਿਹੜਾ ਸਿਰਫ ਸਾਡੇ ਤੌਰ ਤਰੀਕੇ ਨਾਲ ਹੀ ਚੱਲੇ, ਇਸ ਤਰ੍ਹਾਂ ਨਹੀਂ ਹੁੰਦਾ ਹੈਗਾ ਦੋਸਤੋ। ਤੁਸੀਂ ਵੱਡਾ ਦਿਲ ਕਰਕੇ ਇਸ ਗੱਲ ਨੂੰ ਦੇਖੋ ਕਿ ਅਗਰ ਸਾਡਾ ਬੱਚਾ, ਸਾਡਾ ਮਤਲਬ ਆਪਣਾ ਖੁਦ ਬੱਚਾ ਹੁੰਦਾ ਤੇ ਉਹ ਦੁਨੀਆ ਨੂੰ ਮਤਲਬ ਇੱਕ ਤਰ੍ਹਾਂ ਦੀਵਾਨੇ ਕਰ ਰਿਹਾ ਹੁੰਦਾ, ਏਡੇ ਵੱਡੇ ਮਕਾਮ ਤੇ ਪਹੁੰਚਿਆ ਹੁੰਦਾ, ਯਾਰ ਫਿਰ ਕੀ ਅਸੀਂ ਚਾਹੁੰਦੇ ਨਾ ਕਿ ਸਾਡੇ ਲੋਕ ਸਾਨੂੰ ਮਤਲਬ ਐਪਰੀਸ਼ੀਏਟ ਕਰਨ? ਆਖਰ ਨੂੰ ਤਾਂ ਸਾਡੇ ਕਿਸਾਨਾਂ ਦਾ ਬੱਚਾ, ਸਿੱਖਾਂ ਦਾ ਬੱਚਾ, ਮੈਂ ਇਹ ਕਹਿਣਾਗਾ ਕਿ ਉਹ ਉਹ ਵੀ ਪੱਗ ਲਾਹ ਕੇ ਦੂਜਿਆਂ ਵਾਂਗੂ ਮਤਲਬ ਜੈਲ ਲਾ ਕੇ ਪਟਿਆਂ ਨੂੰ ਕਰ ਸਕਦਾ ਸੀਗਾ, ਲੇਕਿਨ ਉਹਨੇ ਨਹੀਂ ਪੱਗ ਲਾਹੀ। ਔਰ ਉਹਨੇ ਪੱਗ ਨਾ ਲਾਹ ਕੇ, ਜਿਵੇਂ ਸਿੱਧੂ ਮੂਸੇ ਵਾਲੇ ਨੇ ਵੀ ਇੱਕ ਆਪਣੇ ਤੌਰ ਤੇ ਇੱਕ ਤਰ੍ਹਾਂ ਦਾ ਪੱਗ ਦਾ ਉਹ ਕੀਤਾ ਸੀਗਾ, ਲੇਕਿਨ ਦਲਜੀਤ ਉਦੋਂ ਪਹਿਲਾਂ ਦਾ, ਦਲਜੀਤ ਨੇ ਇੱਕ ਟ੍ਰੈਂਡ ਪੈਦਾ ਕੀਤਾਗਾ ਕਿ ਜਿਹੜੇ ਆਪਣੇ ਬਾਕੀ ਦੇ ਕਲਾਕਾਰ ਨੇ ਉਹ ਵੀ ਪੱਗ ਬੰਨ੍ਹ ਕੇ ਆਉਣ ਲੱਗੇ। ਐਮੀ ਵਿਰਕ ਵਰਗੇ ਸਾਰੇ ਉਦੋਂ ਬਾਅਦ ਪੱਗ ਦੇ ਨਾਲ ਆਉਣ ਲੱਗੇ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਹੁਣ ਪੱਗ ਦੇ ਨਾਲ ਇੱਕ ਟ੍ਰੈਂਡ ਚੱਲ ਪਿਆ। ਫਿਰ ਇਹਨੇ ਦਲਜੀਤ ਨੇ ਆਪਣੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚੋਂ ਨਿਕਲ ਕੇ ਆਪਣੇ ਹਾਲੀਵੁੱਡ ਦੇ ਵਿੱਚ, ਆਪਣੇ ਸੌਰੀ ਬਾਲੀਵੁੱਡ ਦੇ ਵਿੱਚ, ਹਿੰਦੀ ਫਿਲਮ ਇੰਡਸਟਰੀ ਦੇ ਵਿੱਚ ਆਪਣਾ ਨਾਮ ਬਣਾਇਆ, ਆਪਣੀ ਵੱਡੀ ਗੱਲਬਾਤ ਕੀਤੀ ਆ। ਸੋ ਇਸ ਕਰਕੇ ਉਹਨੂੰ ਐਪਰੀਸ਼ੀਏਟ ਕਰਨਾ ਬਣਦਾ। ਜਰੂਰ ਕਮੈਂਟ ਕਰਕੇ ਦੋਸਤੋ ਦੱਸਿਓ ਕਿ ਉਹਦਾ ਜਿਹੜਾ ਇਹ ਪ੍ਰੋਗਰਾਮ ਸੀਗਾ, ਕੀ ਕੰਗਨਾ ਰਣੌਤ ਵਰਗੇ ਜਿਨ੍ਹਾਂ ਨੇ ਉਹਨੂੰ ਮਤਲਬ ਆਪਣੇ ਜਾਨੇ ਕੋਸ਼ਿਸ਼ ਕੀਤੀ ਸੀਗੀ ਕਿ ਅਸੀਂ ਕਿਸੇ ਤਰ੍ਹਾਂ ਉਹਨੂੰ ਦੇਸ਼ ਦੇ ਲੋਕਾਂ ਦੇ ਵਿੱਚ ਜਿਹੜਾ ਬਹੁਗਿਣਤੀ ਵਾਲਾ ਭਾਈਚਾਰਾ ਉਹਦੇ 'ਚ ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਉਹਨੂੰ ਅਸੀਂ ਉਹ ਕਰੀਏ, ਉਸੇ ਫਿਰ ਖਾਲਿਸਤਾਨੀ ਨੇ ਤਾਂ ਉੱਥੇ ਬਣਾਏ ਦੀਵਾਨੇ ਆਪਦੇ। ਤੈਨੂੰ ਤਾਂ ਕਿਸੇ ਨੇ ਕੰਗਨਾ ਸੱਦਿਆ ਹੀ ਨਹੀਂ ਹੈਗਾ, ਉਹ ਤਾਂ ਕਿਤੇ ਦਿਖੀ ਨਹੀਂ ਹੈਗੀ। ਔਰ ਉਹੀ ਕੰਗਨਾ ਜਿਹੜੀ ਇਹਨੂੰ ਦਲਜੀਤ ਨੂੰ ਉਹ ਕਰਦੀ ਤੀ, ਸੁਭ ਨੂੰ, ਜਿਹੜਾ ਆਪਣਾ ਸੁਭ ਮੁੰਡਾ ਹੈਗਾ, ਹੁਣ ਅੱਜ ਉਹ ਉਸੇ ਸ਼ੁਭ ਨੂੰ ਆਪਦੀਆਂ ਰੀਲਾਂ ਦੇ ਉੱਪਰ ਲਾ ਕੇ ਉਹਦੇ ਗਾਣੇ ਤੇ ਆਪਣੇ ਆਪ ਨੂੰ ਦੁਬਾਰਾ ਚਰਚਾ ਦੇ ਵਿੱਚ ਲਿਆਉਣਾ ਚਾਹੁੰਦੀ ਹੈ। ਉਹੀ ਸ਼ੁਭ ਹੈ ਜਿਹਨੂੰ ਸ਼ੁਭ ਨੂੰ ਵੀ ਉਹ ਖਾਲਿਸਤਾਨੀ ਕਹਿੰਦੀ ਸੀ। ਸੋ ਇਸ ਕਰਕੇ ਇਸ ਤਰ੍ਹਾਂ ਦੇ ਲੋਕਾਂ ਦੇ ਜਦੋਂ ਦੰਦ ਖੱਟੇ ਕਰਕੇ ਆਪਣੇ ਮੁੰਡੇ ਕਾਮਯਾਬ ਹੁੰਦੇ ਨੇ, ਆਪਦੀ ਕਾਮਯਾਬੀ ਦਾ ਲੋਹਾ ਮਨਾਉਂਦੇ ਨੇ, ਤਾਂ ਆਪਾਂ ਨੂੰ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ ਹੈਗਾ। ਇਹ ਮੈਂ ਇਹ ਕਹਿ ਸਕਦਾਗਾ, ਇਹਨੇ ਉਦੋਂ ਵੀ ਦਲਜੀਤ ਨੇ ਕੰਗਣਾ ਨੂੰ ਠੋਕਵਾਂ ਜਵਾਬ ਦਿੱਤਾ ਸੀਗਾ, ਲੇਕਿਨ ਉਦੋਂ ਉਹਨੇ ਆਪਣੇ ਉਹਨੂੰ ਸਿੱਧਾ ਜਵਾਬ ਦਿੱਤਾ, ਪਰ ਹੁਣ ਆਪਦੇ ਕੰਮ ਦੇ ਨਾਲ ਜਵਾਬ ਦਿੱਤਾਗਾ। ਇੱਕ ਹੁੰਦਾ ਨਾ ਕਿ ਆਪਾਂ ਕਹਿ ਦਿੰਦੇ ਆ ਕਿ ਮੈਂ ਮੇਰਾ ਕੰਮ ਬੋਲਦਾ, ਵੀ ਮੈਂ ਤੁਹਾਨੂੰ ਬੋਲ ਕੇ ਜਵਾਬ ਨਹੀਂ ਦੇਣਾ, ਮੈਂ ਤੁਹਾਨੂੰ ਆਪਦੇ ਕੰਮ ਨਾਲ ਜਵਾਬ ਦੇਵਾਂਗਾ। ਹੁਣ ਉਹਨੇ ਆਪਦੇ ਆਪਦੀ ਮਿਹਨਤ ਦੇ ਨਾਲ ਤੇ ਆਪਣੇ ਕੰਮ ਦੇ ਨਾਲ ਉਹਨੇ ਕੰਗਣਾ ਵਰਗਿਆਂ ਨੂੰ ਜਵਾਬ ਦਿੱਤਾ ਕਿ ਜਿਹਨੂੰ ਤੁਸੀਂ ਖਾਲਿਸਤਾਨੀ ਕਹਿੰਦੇ ਨੇ, ਅੱਜ ਉਸੇ ਖਾਲਿਸਤਾਨੀ ਨੇ ਤੁਹਾਡੇ ਸਾਰੇ ਜਿਹੜੇ ਵੱਡੇ ਕਹਿੰਦੇ ਕਹਾਉਂਦੇ ਸੀਗੇ ਉਹ ਆਪਦੇ ਦੀਵਾਨੇ ਬਣਾਏ ਤੇ ਉਹਦੇ ਸਾਹਮਣੇ ਬੈਠੇ ਉਹਦੇ ਸਾਹਮਣੇ ਬੈਠੇ ਸੀ, ਕਿਉਂਕਿ ਜਿਹੜਾ ਇਸ ਪਾਸੇ ਖੜਾ ਹੁੰਦਾ ਦੋਸਤੋ ਉਹ ਮੇਨ ਹੁੰਦਾ। ਜਿਵੇਂ ਆਪਾਂ ਕਹਿ ਦਿੰਦੇ ਆ ਜਿਹੜੇ ਆਪਣੇ ਹੁੰਦੇ ਨੇ ਉਹਦੇ ਚ ਵਿਧਾਨ ਸਭਾ ਜਾਂ ਲੋਕ ਸਭਾ 'ਚ ਜਿਹੜੇ ਮੂਹਰੇ ਚੇਅਰਮੈਨ ਬੈਠੇ ਹੁੰਦੇ ਨੇ ਨਾ ਆਪਣੇ ਸਪੀਕਰ, ਉਹਨੂੰ ਸਪੀਕਰ ਨੂੰ ਹਰੇਕ ਬੰਦਾ ਸੰਬੋਧਨ ਕਰਕੇ ਉਹ ਕਰਦਾ ਹੁੰਦਾ। ਜਿਹੜੇ ਸਾਹਮਣੇ ਬੈਠੇ ਹੁੰਦੇ ਨੇ ਉਹ ਸਰੋਤੇ ਹੁੰਦੇ ਨੇ। ਉੱਥੇ ਸ਼ਾਹਰੁਖ ਖਾਨ ਵਰਗੇ ਜਿਹੜੇ ਵੱਡੇ ਕਹਿੰਦੇ ਕਹਾਉਂਦੇ ਅਮਿਤਾਭ ਬੱਚਨ ਵਰਗੇ ਨੇ, ਉਹ ਸਰੋਤੇ ਬਣੇ ਬੈਠੇ ਸੀਗੇ। ਕਿਸੇ ਗਿਣਤੀ ਉਹ ਲੱਖਾਂ ਕਰੋੜਾਂ ਦੀ ਗਿਣਤੀ 'ਚ ਤੇ ਦਲਜੀਤ ਕੱਲਾ ਸੀਗਾ। ਜਿਹੜਾ ਬੰਦਾ ਕੋਈ ਭੀੜ ਦੇ ਵਿੱਚੋਂ ਨਿਕਲ ਕੇ ਆਪਣੇ ਆਪ ਨੂੰ ਸਾਬਤ ਕਰ ਦਿੰਦਾ, ਭੀੜ ਦੇ ਵਿੱਚੋਂ ਕੱਲਾ ਦਿਖਾਈ ਦਿੰਦਾ, ਉਹ ਦੋਸਤੋ ਹਮੇਸ਼ਾ ਹੀਰੋ ਹੁੰਦਾਗਾ। ਸੋ ਉਹਨੂੰ ਐਪਰੀਸ਼ੀਏਟ ਕਰੋ ਤੇ ਬਾਕੀ ਗੱਲਾਂ ਬਾਤਾਂ ਨੂੰ ਜ਼ਰੂਰ ਆਪਾਂ ਆਪਣੇ ਆਪ ਦੇ ਤੌਰ ਤੇ ਬਾਕੀ ਗੱਲਾਂ ਵੀ ਰੱਖੋ, ਪਰ ਇੱਥੇ ਆਪਾਂ ਨੂੰ ਉਹਨੂੰ ਐਪਰੀਸ਼ੀਏਟ ਕਰਨਾ ਬਣਦਾ। ਦੋਸਤੋ ਨਵਜੀਤ ਬਰਕਤ ਸਿੱਧੂ ਗੁਰ ਗੁਰ ਸਿੱਧੂ ਸਿੱਧੂ ਗੁਰ ਸਿੱਧੂ ਤੇ ਦੋਸਤੋ ਬਾਕੀ ਆ ਗਿਆ ਆਪਣਾ ਅਮਰੀਕ ਸਿੰਘ, ਚਰਨਜੀਤ ਸਿੰਘ ਕਾਹਲੋਂ, ਚਰਨਜੀਤ ਸਿੰਘ ਕਾਹਲੋਂ ਤੇ ਇਹ ਦੋਸਤੋ ਸਾਰੇ ਸਾਡੇ ਹੁਸ਼ਿਆਰ ਭੁੱਲਰ, ਹਰਵਿੰਦਰ ਸਿੰਘ, ਅਜੈਬ ਸਿੰਘ। ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਕਰਕੇ ਹੀ ਮਤਲਬ ਜਿਵੇਂ ਮੈਂ ਉਹਨਾਂ ਨੂੰ ਕਹਿੰਦਾ ਐਪਰੀਸ਼ੀਏਟ ਕਰੋ, ਤੁਸੀਂ ਸਾਨੂੰ ਐਪਰੀਸ਼ੀਏਟ ਕਰਦੇ ਹੋ, ਅਸੀਂ ਤੁਹਾਡੇ ਹੌਸਲੇ ਦੇ ਨਾਲ ਹੀ ਹੋਰ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀਆਂ ਨੂੰ ਵੀ ਬੇਨਤੀ ਕਰਦਾ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਲਾਈਕ, ਕਮੈਂਟ ਤੇ ਸ਼ੇਅਰ, ਇਹਦੇ ਤੇ ਕੋਈ ਪੈਸਾ ਨਹੀਂ ਲੱਗਦਾ, ਪਰ ਸ਼ੇਅਰ ਕਰਨ ਦੇ ਨਾਲ ਇਹੀ ਗੱਲਬਾਤ ਜਿਹੜੀ ਹੈਗੀ ਆ ਤੁਹਾਡੇ ਜਿਹੜੇ ਚਾਹਣ ਵਾਲੇ ਨੇ ਉਹਨਾਂ ਕੋਲ ਗੱਲਬਾਤ ਪਹੁੰਚ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।